ਲਗਾਤਾਰ ਕੰਪੇਨਿੰਗ ਚੱਲ ਰਹੀ ਹੈਗੀ ਹੈ, ਵੋਟਰ ਕੀ ਕਹਿ ਰਿਹਾ ਇਸ ਵੇਲੇ?
ਵੋਟਰ ਬਹੁਤ ਖੁਸ਼ ਨੇ ਜੀ। ਵੋਟਰ ਹੱਥਾਂ ਖੜੀਆਂ ਕਰਕੇ, ਬਾਹਾਂ ਖੜੇ ਬਾਹਾਂ ਖੜੀਆਂ ਕਰਕੇ, ਹੱਥ ਖੜੇ ਕਰਕੇ ਦੱਸ ਰਹੇ ਨੇ ਕਈ ਚੀਜ਼ਾਂ ਗੌਰਮੈਂਟ ਦੀਆਂ ਜਿਹੜੀਆਂ ਪੰਜਾਬ ਗੌਰਮੈਂਟ ਨੇ, ਭਗਵੰਤ ਸਿੰਘ ਮਾਨ ਨੇ ਕੀਤੀਆਂ ਨੇ, ਵੀ ਤੁਸੀਂ ਆਹ ਭੁੱਲ ਗਏ ਜੀ, ਸਾਡੇ ਲਈ ਆਹ ਵੀ ਕੀਤਾ, ਪਾਣੀ ਦਾ ਕੰਮ ਵੀ ਕੀਤਾ ਸਾਡੇ ਲਈ, ਆਹ ਸਕੂਲ ਦੇ ਉੱਤੇ ਸਾਡੇ ਪਿੰਡ 'ਚ ਇੰਨੀਆਂ ਨੌਕਰੀਆਂ ਆਈਆਂ ਔਰ ਬਿਨਾਂ ਸਿਫਾਰਸ਼ ਦੇ, ਕੋਈ ਇਹ ਭੇਦਭਾਵ ਨਹੀਂ ਹੋਇਆ ਕਿ ਇਹ ਕਿਹੜੀ ਪਾਰਟੀ ਨੂੰ ਬਿਲੋਂਗ ਕਰਦਾ ਬੱਚਾ, ਵੀ ਬਿਨਾਂ ਕਿਸੇ ਸਿਫਾਰਸ਼ ਦੇ, ਬਿਨਾਂ ਪੈਸੇ ਤੋਂ, ਵੀ ਪਹਿਲੀ ਵਾਰ ਹੋਇਆ ਕਿਸੇ ਗੌਰਮੈਂਟ ਨੇ ਇੰਨਾ ਵਧੀਆ ਕੰਮ ਕੀਤਾ।
ਆਮ ਲੋਕਾਂ ਦੀ ਆਵਾਜ਼ ਹੈਗੀ ਹੈ ਕਿ ਸਾਨੂੰ ਹੁਣ ਆਟੇ ਦਾਲ ਦੇ ਲਾਲਚ ਨਾ ਪਾਓ, ਸਾਨੂੰ ਰੋਜ਼ਗਾਰ ਦਿਓ, ਸਾਨੂੰ ਸਿਹਤ ਸਹੂਲਤਾਂ ਦਿਓ, ਸਾਨੂੰ ਐਜੂਕੇਸ਼ਨ ਦਿਓ।
ਬਿਲਕੁਲ ਜੀ, ਆਟਾ ਦਾਲ ਦੇ ਨਾਲ ਨਹੀਂ ਸਰਦਾ, ਸਗਾ ਆਟਾ ਦਾਲ ਕਮਾਉਣ ਵਾਲੇ ਬਣਾਉਣਾ ਚਾਹੀਦਾ, ਉਹ ਆਪ ਸਗਾ ਕਮਾਉਣ ਓਨੇ ਜੋਗੇ ਹੋਣ, ਅਤੇ ਇਹੀ ਕੋਸ਼ਿਸ਼ ਰਹੂਗੀ ਕਿ।
ਫ਼ਰੀਦਕੋਟ ਹਲਕੇ ਦੀ ਗੱਲ ਕਰੀਏ ਤਾਂ ਦਸ ਸਾਲ ਪਹਿਲਾਂ ਵੀ ਆਮ ਆਦਮੀ ਪਾਰਟੀ ਨੇ ਪੰਜ ਸਾਲ ਜਿਹੜਾ ਹੈਗਾ ਕੰਮ ਕੀਤਾ ਹੈਗਾ, ਪ੍ਰੋਫੈਸਰ ਸਾਧੂ ਸਿੰਘ ਸੀਗੇ, ਉਸ ਤੋਂ ਬਾਅਦ ਆ ਗਏ ਮੁਹੰਮਦ ਸਦੀਕ।
ਹਾਂਜੀ ਜੀ ਜੀ
ਪਰ ਫ਼ਰੀਦਕੋਟ ਹਲਕੇ ਦੀ ਗੱਲ ਕਰਾਂ ਤੇ ਜਨਤਾ ਨਿਰਾਸ਼ ਹੈਗੀ ਹੈ, ਕਿੱਦਾਂ ਲੱਗਦਾ ਤੁਹਾਨੂੰ?
ਦੇਖੋ ਜੀ, ਇਹ ਪੰਜਾਬ ਪੰਜਾਬ ਦੇ ਵਿੱਚ ਸਾਡੀ ਪਾਰਟੀ ਦੀ ਗੌਰਮੈਂਟ ਹੈ। ਅਗਰ ਅਸੀਂ ਜਿੱਤ ਕੇ ਜਾਂਦੇ ਉੱਥੇ ਪੰਜਾਬ ਦੇ ਇਹ ਮੁੱਦਿਆਂ ਬਾਰੇ ਵੀ ਗੱਲ ਕਰਾਂਗੇ ਔਰ ਫ਼ਰੀਦਕੋਟ ਦੀ ਖਾਸ ਕਰਕੇ ਮੈਂ ਤਾਂ ਫ਼ਰੀਦਕੋਟ ਵੱਲੋਂ ਨੁਮਾਇੰਦਗੀ ਕਰੂੰਗਾ ਔਰ ਵੱਧ ਤੋਂ ਵੱਧ ਇੱਥੇ ਫੰਡਸ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ ਔਰ ਵੱਧ ਤੋਂ ਵੱਧ ਸਹੂਲਤਾਂ ਦੇਈਏ।
ਲੋਕ ਕਹਿੰਦੇ ਨੇ ਸ਼ਾਇਦ ਸਾਡੇ ਨਾਲ ਗੁਰਦਾਸਪੁਰ ਵਰਗਾ ਹਾਲ ਨਾ ਹੋਵੇ, ਵੀ sunny deol ਵੀ ਆਇਆ ਤੇ ਇੱਧਰ ਵੀ ਵੱਡਾ ਕਲਾਕਾਰ ਆਇਆ।
ਭਾਜੀ, sunny deol ਤੇ ਸਾਡਾ ਜ਼ਮੀਨ ਅਸਮਾਨ ਦਾ ਫਰਕ ਹੈ। ਅਸੀਂ ਥੱਲੋਂ ਉੱਠੇ ਹੋਏ ਬੰਦੇ ਆ, ਉਹ ਮਤਲਬ ਉੱਪਰੋਂ ਪੈਰਾਸ਼ੂਟਡ, ਅਸੀਂ ਗਰਾਸ ਰੂਟਡ ਹੈ ਨਾ। ਮੈਨੂੰ ਮੈਂ ਇਹਨਾਂ ਲੋਕਾਂ 'ਚ ਹੀ ਵਿਚਰਿਆ, sunny deol ਤਾਂ ਕਦੇ ਇਹਨਾਂ ਲੋਕਾਂ 'ਚ ਵਿਚਰੇ ਨਹੀਂ, ਉਹ ਤਾਂ ਉੱਪਰਲੇ ਲੋਕਾਂ 'ਚ ਹੀ ਵਿਚਰੇ ਨੇ। ਅਤੇ ਮੈਂ ਜਿਸ ਪਰਿਵਾਰ 'ਚੋਂ ਆਇਆ, ਜਿਸ ਘਰ 'ਚੋਂ ਆਇਆ, ਜਿਸ ਹਾਲਾਤਾਂ 'ਚੋਂ ਆਇਆ, sunny deol ਉਹਨਾਂ ਹਾਲਾਤਾਂ 'ਚੋਂ ਨਹੀਂ, ਉਹਨਾਂ ਨੂੰ ਪਤਾ ਨਹੀਂ ਉਹ ਕੀ ਹਾਲਾਤ ਹੁੰਦੇ ਆ, ਔਰ ਅਸੀਂ ਬਖੂਬੀ ਜਾਣਦੇ ਹਾਂ ਵੀ ਕਿਵੇਂ ਪੰਜਾਬ ਦੇ ਲੋਕਾਂ ਨੂੰ ਕੀ ਚਾਹੀਦਾ।
ਫ਼ਰੀਦਕੋਟ ਦੇ ਵਿੱਚ ਦੋ ਹੀ ਚਿਹਰੇ ਹੈਗੇ ਨੇ ਜਿਹਨਾਂ ਦਾ ਆਪਸੀ ਟੱਕਰ ਹੋਣੀ ਹੈ, ਔਰ ਦੋਨੇ ਕਲਾਕਾਰ ਨੇ, ਇੱਕ ਪਾਸੇ ਹੰਸ ਤੇ ਇੱਕ ਪਾਸੇ ਅਨਮੋਲ।
ਜੀ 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 ਬਿਲਕੁਲ ਜੀ, ਇਹ ਲੋਕਾਂ ਨੇ ਚੁਣਨਾ ਜੀ ਵੀ ਕਿਹਨੂੰ ਵੋਟ ਪਾਉਣੀ ਹੈ, ਇਹ ਲੋਕਾਂ ਦਾ ਅਧਿਕਾਰ ਹੈ। ਬਾਕੀ ਹਰ ਇੱਕ ਨੂੰ ਆਪਣਾ ਪੱਖ ਰੱਖਣ ਦੀ ਮਤਲਬ ਇਜਾਜ਼ਤ ਹੈਗੀ ਹੈ, ਉਹ ਤਾਂ ਹੱਕ ਹੈ।
ਅਨਮੋਲ ਜੀ, ਵੋਟਰ ਨੂੰ ਮਿਲ ਰਹੇ ਹੈਗੇ ਹੋ, ਵੋਟਰ ਦੀ ਮੇਨ ਸਮੱਸਿਆ ਕੀ ਹੈਗੀ ਹੈ? ਜਿਵੇਂ ਉਹਨਾਂ ਦਾ ਕਹਿਣਾ ਹੈਗਾ ਕਿ ਪੰਜ ਸਾਲ ਇੱਕ ਐਮਪੀ ਨੇ ਸਾਡਾ ਪਿੰਡ ਗੋਦ ਲਿੱਤਾ, ਫਿਰ ਪੰਜ ਸਾਲ ਦੂਜੇ ਐਮਪੀ ਨੇ ਗੋਦ ਲੈ ਲਿਆ, ਗੋਦ 'ਚ ਹੀ ਰਹਿ ਗਏ ਅੱਜ ਤੱਕ।
ਮੈਨੂੰ ਮੈਨੂੰ ਤਾਂ ਸਭ ਤੋਂ ਵੱਧ ਜਿਹੜੇ ਲੋਕਾਂ ਦੀ ਡਿਮਾਂਡ ਆਈ ਹੈ ਇਹੀ ਹੈ, ਨਾ ਮਿਲਣ ਦੀ ਆਈ ਹੈ। ਉਹ ਕਹਿੰਦੇ ਵੀ ਸਾਨੂੰ ਮਿਲ ਲਿਓ ਬਸ, ਜਿਤਾ ਦੇਵਾਂਗੇ, ਪਰ ਸਾਨੂੰ ਬਾਅਦ ਚੋਂ ਵੀ ਮਿਲਦੇ ਰਹੋ।
ਤੇ ਅਨਮੋਲ ਸਿੰਗਿੰਗ ਛੱਡ ਕੇ ਫਿਰ ਮਿਲੇਗਾ ਜੀ ਲੋਕਾਂ ਨੂੰ?
ਨਹੀਂ ਛੱਡ, ਸਿੰਗਿੰਗ ਤਾਂ ਨਹੀਂ ਮੈਂ ਛੱਡਦਾ, ਪਰ ਮੈਂ ਨਾਲ ਮਿਲਦਾ ਵੀ ਰਹੂੰਗਾ, ਕਿਉਂਕਿ ਮੈਂ ਫਿਲਮਾਂ ਦੀ ਸ਼ੂਟਿੰਗ ਕਰਨੀ, ਮੈਂ ਇਸੇ ਇਲਾਕੇ 'ਚ ਕਰ ਲਿਆ ਕਰੂੰਗਾ, ਨਾਲੇ ਲੋਕਾਂ ਨੂੰ ਮਿਲਿਆ ਕਰੂੰ, ਨਾਲੇ ਆਪਦਾ ਕੰਮ ਕਰੂੰ।
ਕੀ ਮੰਗ ਕਹਿੰਦੇ ਹੋ ਲੋਕਾਂ ਨੂੰ ਜੀ, ਅਪੀਲ ਕੀ ਹੈ?
ਬਸ ਇਹੀ ਹੈ ਕਿ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ ਜਿਤਾਓ, ਸਰਦਾਰ ਭਗਵੰਤ ਸਿੰਘ ਮਾਨ ਦੇ ਤੇ ਕੇਜਰੀਵਾਲ ਦੇ ਹੱਥ ਮਜ਼ਬੂਤ ਕਰੋ।